ਭਈਏ ਪੰਜਾਬ! ਭਈਏ ਪੰਜਾਬ! ਭਈਏ ਪੰਜਾਬ! ਭਈਏ ਪੰਜਾਬ! ਭਈਏ ਪੰਜਾਬ! ਪੰਜਾਬ ਏਕਤਾ ਜਿੰਦਾਬਾਦ! ਪੰਜਾਬ ਏਕਤਾ ਜਿੰਦਾਬਾਦ! ਪੰਜਾਬ ਏਕਤਾ ਜਿੰਦਾਬਾਦ!
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹੁਸ਼ਿਆਰਪੁਰ ਵਿੱਚ ਜੋ ਪਿਛਲੇ ਦਿਨੀ ਇੱਕ ਪ੍ਰਵਾਸੀ ਵੱਲੋਂ 5 ਸਾਲਾ ਬੱਚੇ ਨੂੰ ਦਰਿੰਦਗੀ ਦੇ ਨਾਲ ਮਾਰਿਆ ਗਿਆ ਸੀ ਅਤੇ ਜਲੰਧਰ ਵਿੱਚ ਵੀ ਪ੍ਰਵਾਸੀ ਵੱਲੋਂ ਇੱਕ ਬੱਚੀ ਨੂੰ ਅਗਵਾ ਕੀਤਾ ਗਿਆ ਸੀ, ਉਸੇ ਰੋਸ ਵਿੱਚ ਕਾਦੀਆਂ ਦੇ ਆਮ ਲੋਕਾਂ ਵੱਲੋਂ ਰੋਬਿਨ ਮਸੀਹ ਦੀ ਅਗਵਾਈ ਹੇਠ ਸ਼ਹਿਰ ਵਿੱਚ ਕੈਂਡਲ ਮਾਰਚ ਕੱਢਿਆ ਗਿਆ, ਜੋ ਕਿ ਕਾਦੀਆਂ ਦੇ ਵਾਲਮੀਕ ਮਹੱਲੇ ਤੋਂ ਸ਼ੁਰੂ ਹੋ ਕੇ ਥਾਣਾ ਚੌਂਕ ਵਿੱਚ ਸਮਾਪਤ ਹੋਇਆ। ਇਸ ਮੌਕੇ ਉਹਨਾਂ ਵੱਲੋਂ "ਪ੍ਰਵਾਸੀ ਭਜਾਓ, ਪੰਜਾਬ ਬਚਾਓ" ਦੇ ਨਾਅਰੇ ਵੀ ਲਗਾਏ ਗਏ। ਗੱਲਬਾਤ ਕਰਦਿਆਂ ਰੋਬਿਨ ਮਸੀਹ ਅਤੇ ਆਮ ਲੋਕਾਂ ਦਾ ਕਹਿਣਾ ਸੀ ਕਿ ਜੋ ਹੁਸ਼ਿਆਰਪੁਰ ਵਿੱਚ 5 ਸਾਲਾਂ ਬੱਚੇ ਦੇ ਨਾਲ ਪ੍ਰਵਾਸੀ ਵੱਲੋਂ ਬਹੁਤ ਹੀ ਘਿਨੌਣੀ ਹਰਕਤ ਕਰਦੇ ਹੋਏ ਉਸ ਦਾ ਕਤਲ ਕੀਤਾ ਗਿਆ ਅਤੇ ਜਲੰਧਰ ਵਿੱਚ ਵੀ ਪ੍ਰਵਾਸੀ ਵੱਲੋਂ ਇੱਕ ਨਾਬਾਲਗ ਬੱਚੀ ਨੂੰ ਅਗਵਾ ਕੀਤਾ ਗਿਆ, ਉਸੇ ਰੋਸ ਤੇ ਤਾਂ ਅੱਜ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ। ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪ੍ਰਵਾਸੀਆਂ ਦੇ ਪਛਾਣ ਪੱਤਰਾਂ ਦੀ ਇਨਕੁਆਇਰੀ ਕਰਕੇ ਜੋ ਕ੍ਰਿਮੀਨਲ ਲੋਕ ਹਨ, ਉਹਨਾਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਿਆ ਜਾਵੇ। ਜੇਕਰ ਪ੍ਰਸ਼ਾਸਨ ਵੱਲੋਂ ਅਜਿਹਾ ਨਾ ਕੀਤਾ ਗਿਆ ਤਾਂ ਅਸੀਂ ਜਥੇਬੰਦੀਆਂ ਨਾਲ ਰਲ ਕੇ ਕ੍ਰਿਮੀਨਲ ਪ੍ਰਵਾਸੀਆਂ ਦੇ ਖਿਲਾਫ ਵੱਡਾ ਸੰਘਰਸ਼ ਕਰਾਂਗੇ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਾਮ ਰੋਬਨ ਮਸੀਹ। ਅੱਜ ਅਸੀਂ ਕਾਦੀਆਂ ਸ਼ਹਿਰ ਤੋਂ ਰੋਸ ਮਾਰਚ ਕੱਢਿਆ, ਕੈਂਡਲ ਮਾਰਚ ਲਾ ਕੇ। ਸਾਰਿਆਂ ਨੂੰ ਜਿਵੇਂ ਪਤਾ ਹੀ ਆ ਕਿ ਬੀਤੇ ਦਿਨ ਹੁਸ਼ਿਆਰਪੁਰ ਦੇ ਵਿੱਚ ਸਾਡੇ ਪੰਜਾਬੀ ਬੱਚੇ, ਬਹੁਤ ਹੀ ਮਾਸੂਮ ਜਿਹਾ 5 ਸਾਲ ਦਾ ਬੱਚਾ ਸੀ, ਜਿਹਦੇ ਨਾਲ ਇੰਨੀ ਮਾੜੀ ਹਰਕਤ ਕੀਤੀ ਗਈ ਪ੍ਰਵਾਸੀ ਵੱਲੋਂ ਤੇ ਉਹਨੂੰ ਬੜੀ ਬੇਰਹਿਮੀ ਦੇ ਨਾਲ ਤੜਫਾ ਤੜਫਾ ਕੇ ਮਾਰਿਆ। ਉਹ ਦਰਦ ਸਾਡੇ ਸਾਰੇ ਪੰਜਾਬ ਦੇ ਵਿੱਚ ਪੰਜਾਬ ਵਾਸੀਆਂ ਨੂੰ ਹੋਇਆ। ਉਸ ਦਿਨ ਦਾ ਕਿਸੇ ਵੀ ਪੰਜਾਬੀ ਨੂੰ ਚੈਨ ਨਹੀਂ ਆ ਰਿਹਾ, ਜਿਸ ਦਿਨ ਦੀ ਇਹ ਹਰਕਤ ਹੋਈ ਹੈ। ਤੇ ਥੋੜੇ ਦਿਨਾਂ ਬਾਅਦ ਹੀ ਜਲੰਧਰ ਦੇ ਵਿੱਚ ਵੀ ਇੱਕ ਪ੍ਰਵਾਸੀ ਵੱਲੋਂ ਇੱਕ ਛੋਟੀ ਜਿਹੀ ਬੱਚੀ ਨੂੰ ਅਗਵਾ ਕੀਤਾ ਗਿਆ, ਉਹਦੇ ਨਾਲ ਵੀ ਸੇਮ ਹਰਕਤ ਹੋਣ ਲੱਗੀ ਸੀ। ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਹਾਂ, ਜਿਹਦੇ ਰਾਹੀਂ ਸਾਨੂੰ ਪੰਜਾਬ ਦੀ ਮੀਡੀਆ ਰਾਹੀਂ ਸਾਡੇ ਪੰਜਾਬ ਵਾਸੀਆਂ ਨੂੰ ਇਹੋ ਜਿਹੀਆਂ ਘਟਨਾਵਾਂ ਦਾ, ਦਰਿੰਦਗੀ ਦਾ ਤੇ ਜਿਹੜਾ ਹੋ ਰਿਹਾ ਕ੍ਰਾਈਮ ਸਾਡੇ ਪੰਜਾਬ ਵਿੱਚ ਪ੍ਰਵਾਸੀਆਂ ਵੱਲੋਂ, ਉਹ ਸਾਡੇ ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਸਾਡੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਜੇਕਰ ਲਹਿਰ ਤੁਸੀਂ ਉਠਾਈ ਆ, ਇਹਨੂੰ ਹੁਣ ਡਿੱਗਣ ਨਾ ਦਿਓ। ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸੀ ਰਹਿ ਰਹੇ ਨੇ, ਤੇ ਸਾਡੀ ਅਪੀਲ ਆ ਸਾਡੇ ਪੰਜਾਬ ਵਾਸੀਆਂ ਨੂੰ, ਸਰਕਾਰ ਅਗਾੜੀ ਵੀ, ਕਿ ਇਹ ਆਪਣੀ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਆਉਣ ਉਧਰੋਂ ਤੇ ਇਹਨਾਂ ਦੀ ਇੱਧਰ ਵੀ ਵੈਰੀਫਿਕੇਸ਼ਨ ਹੋਵੇ ਤੇ ਇਹਨਾਂ ਤੇ ਜ਼ਿਆਦਾ ਤੋਂ ਜ਼ਿਆਦਾ ਕ੍ਰਿਮੀਨਲ ਰਿਕਾਰਡ ਨਿਕਲਣੇ ਆ। ਫਿਰ ਵੀ ਸਾਡੀ ਪੰਜਾਬ ਗੌਰਮੈਂਟ ਇਹਨਾਂ ਦਾ ਸਾਥ ਦੇ ਰਹੀ ਆ ਤੇ ਬਹੁਤ ਹੀ ਸ਼ਰਮਿੰਦਗੀ ਵਾਲੀ ਗੱਲ ਆ। ਜਿੰਨਾ ਮਾਣ ਸੀ ਭਗਵੰਤ ਮਾਨ ਸਰਕਾਰ ਤੇ, ਓਨਾ ਹੀ ਨਿਕੰਮਾ ਨਿਕਲਿਆ ਏ ਤੇ ਇਹਦੀ ਸੋਚ ਉਹ ਤੋਂ ਵੀ ਜ਼ਿਆਦਾ ਨਿਕੰਮੀ ਆ। ਇਹਦਾ ਕੰਮ ਕੋਈ ਵੀ ਪੰਜਾਬ ਵਾਸੀਆਂ ਦੇ ਹੱਕ ਵਿੱਚ ਨਹੀਂ ਆ ਤੇ ਨਾ ਸਾਨੂੰ ਇਹਨਾਂ ਦਾ ਕੋਈ ਕੰਮ ਪਸੰਦ ਆ ਰਿਹਾ। ਤੇ ਅਸੀਂ ਚਾਹੁੰਦੇ ਆ, ਜੇਕਰ ਗਾਂਹ ਤੋਂ ਵੀ ਇਹ ਚਾਹੁੰਦੇ ਨੇ ਪੰਜਾਬ ਵਾਸੀ ਇਹਨਾਂ ਨੂੰ ਵੋਟ ਪਾਉਣ, ਤੇ ਅਜੇ ਵੀ ਇਹਨਾਂ ਕੋਲ ਸਮਾਂ ਵਾ ਪੰਜਾਬ ਦੇ ਨਾਲ ਖੜਨ ਦਾ। ਜੇਕਰ ਅੱਜ ਇਹ ਪੰਜਾਬ ਵਾਸੀਆਂ ਦਾ ਸਾਥ ਦਿੰਦੇ ਨੇ, ਜਿੰਨੇ ਵੀ ਪ੍ਰਵਾਸੀ ਕ੍ਰਿਮੀਨਲ ਉਧਰੋਂ ਆਣ ਕੇ ਯੂਪੀ ਬਿਹਾਰ ਦੇ ਵਿੱਚ ਇੱਧਰ ਆਣ ਕੇ ਆਪਣਾ ਦਹਿਸ਼ਤ ਔਰ ਬਹੁਤ ਹੀ ਇੱਧਰ ਅਤਿਆਚਾਰ ਕਰ ਰਹੇ ਨੇ ਤੇ ਮਾਹੌਲ ਖਰਾਬ ਪੰਜਾਬ ਦਾ ਕਰ ਰਹੇ ਨੇ, ਉਹਨਾਂ ਤੇ ਨੱਥ ਪਾਉਣ ਤੇ ਆਪਾਂ ਫਿਰ ਸਪੋਰਟ ਕਰਾਂਗੇ ਸਰਕਾਰ ਦੀ। ਤੇ ਬਾਕੀ ਸਰਕਾਰਾਂ ਨੂੰ ਵੀ ਸਾਡੀ ਅਪੀਲ ਹੈ, ਅਜੇ ਤੱਕ ਇੱਕ ਅੱਧਾ ਐਮਐਲਏ ਹੀ ਇਹਨਾਂ ਦਾ ਉਹਨਾਂ ਦੇ ਘਰ ਪਹੁੰਚਿਆ ਵਾ ਤੇ ਬੜੇ ਦੁੱਖ ਦੀ ਗੱਲ ਆ, ਐਡਾ ਵੱਡਾ ਹਾਦਸਾ ਹੋਣ ਦੇ ਬਾਵਜੂਦ ਵੀ ਕੋਈ ਮੰਤਰੀ ਨਹੀਂ ਉਹਨਾਂ ਦੇ ਘਰ ਪਹੁੰਚ ਰਿਹਾ, ਪਰਿਵਾਰ ਨੂੰ ਹੌਸਲਾ ਅਫਜ਼ਾਈ ਵੀ ਨਹੀਂ ਦੇ ਰਿਹਾ ਤੇ ਨਾ ਹੀ ਅਜੇ ਤੱਕ ਕੋਈ ਇਹ ਪਤਾ ਚੱਲਿਆ ਵਾ ਕਿ ਉਹਨੂੰ ਸਜ਼ਾ ਕਿਹੜੀ ਦਿੱਤੀ ਗਈ ਆ ਸਰਕਾਰ ਵੱਲੋਂ। ਤੇ ਸਾਡੀ ਅਪੀਲ ਆ ਕਿ ਉਹਨੂੰ ਬਹੁਤਾ ਸਮਾਂ ਰੱਖਿਆ ਨਾ ਜਾਏ, ਤਦ ਤੱਕ ਸਾਡੇ ਕਿਸੇ ਵੀ ਪੰਜਾਬੀ ਨੂੰ ਚੈਨ ਨਹੀਂ ਆਉਣਾ। ਉਹਨੂੰ ਜਲਦ ਤੋਂ ਜਲਦੀ ਸਜ਼ਾ ਦਿੱਤੀ ਜਾਵੇ ਤਾਂ ਸਾਡੇ ਪੰਜਾਬੀਆਂ 'ਚ ਵੀ ਇਹ ਰੋਸ ਕਮ ਹੋ ਸਕਦਾ ਵਾ, ਨਹੀਂ ਤੇ ਇਸ ਤੋਂ ਵੀ ਵੱਡਾ ਪ੍ਰੋਟੈਸਟ ਕਰਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਬੰਦ ਦੀ ਕਾਲ ਸਾਡੇ ਕੁਝ ਪ੍ਰਧਾਨਾਂ ਵੱਲੋਂ ਦਿੱਤੀ ਜਾ ਚੁੱਕੀ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨੂੰ ਲਿਖਤੀ ਦੇ ਕੇ ਅਨਾਉਂਸਮੈਂਟ ਵੀ ਕਰਵਾਵਾਂਗੇ ਤੇ ਪੰਜਾਬ ਦੀ ਕਾਲ ਵੀ ਦਵਾਂਗੇ।
ਸਭ ਤੋਂ ਪਹਿਲਾਂ ਧੰਨਵਾਦ ਜਿਹੜੇ ਕਾਦੀਆਂ ਚੌਂਕ ਦੇ ਵਿੱਚ ਇਕੱਠੇ ਹੋਏ ਹੋ। ਪਰ ਮੈਂ ਇਹ ਜਾਣਦਾ, ਅੱਜ ਮਾੜੇ ਨਾਲ ਹੋਇਆ, ਕੱਲ੍ਹ ਨੂੰ ਤਗੜੇ ਨਾਲ ਵੀ ਹੋਣਾ। ਜੇ ਅੱਜ ਬੱਚੇ ਦਾ ਪੁੱਤਾਂ ਵਰਗਾ ਪੁੱਤ ਹੁੰਦਾ, ਜੇ ਅੱਜ ਸਾਡਾ ਮਾਰਿਆ ਗਿਆ, ਕੱਲ੍ਹ ਨੂੰ ਕਿਸੇ ਦਾ ਵੀ ਮਾਰਿਆ ਜਾਏਗਾ। ਤੇ ਅਸੀਂ ਕੱਢਣੇ ਵੀ ਜਾਣਦੇ ਆ। ਜੇ ਅਸੀਂ ਪੰਜਾਬ ਫਿਲੌਰ ਦੇ ਵਿੱਚੋਂ ਘੋੜੇ ਲਿਆ ਸਕਦੇ ਆ, ਪੱਟੀ ਚੋਂ ਦੁਸ਼ਾਲੇ ਵੀ ਲਿਆ ਸਕਦੇ ਆ, ਤੇ ਇਹਨਾਂ ਨੂੰ ਕੱਢਣਾ ਵੀ ਜਾਣਦੇ ਆ। ਅਸੀਂ ਪੰਜਾਬੀ ਆ। ਉਹ ਪੰਜਾਬੀਓ, ਆਪਣੀ ਪੱਗ ਸੰਭਾਲੋ। ਤੁਹਾਡੀ ਪੱਗ ਕਿੱਥੇ ਚੱਲੀ ਆ? ਉਹ ਆ ਜਵਾਨੀ ਦਾ ਭਈਆ, ਇਹਦੇ ਸਿਰ ਤੇ ਤੁਸੀਂ ਆਣ ਕੇ ਪੱਗ ਰੱਖਣ ਡਏ ਹੋ। ਪੱਗ ਚੱਲੀ ਆ, ਪੱਗ ਨੂੰ ਬਚਾ ਕੇ ਰੱਖੋ ਤੇ ਆਪਣੇ ਪੁੱਤਰਾਂ ਨੂੰ ਬਚਾ ਕੇ ਰੱਖੋ। ਮੈਂ ਗੁਰਦਾਸਪੁਰ ਕਾਦੀਆਂ ਚੌਂਕ ਦੇ ਵਿੱਚੋਂ ਮੇਰੀਆਂ ਹੋਰ ਵੀ ਵੀਡੀਓ ਬੜੀਆਂ ਚੱਲੀਆਂ ਪਈਆਂ। ਮੈਂ ਗੋਇੰਦਵਾਲ 7 ਤਰੀਕ ਨੂੰ ਵੀ ਪਾ ਗਿਆ, ਪਰ ਅਣਖਦੇ ਰਹੋ। ਜੇ ਅਣਖ ਤੇ ਰਹਿਣ ਵਾਲਾ ਵਾ, ਉਹ ਮਰਦ ਵਾ, ਤੇ ਜਿਹੜਾ ਮਰਦ ਨਹੀਂਗਾ, ਉਹ ਸਮਝ ਲਓ ਕੁਛ ਨਹੀਂਗਾ। ਏਕਤਾ ਹੋਣਾ ਚਾਹੀਦਾ ਤੇ ਇਹਨਾਂ ਨੂੰ ਪੰਜਾਬ ਚੋਂ ਕੱਢਣਾ ਚਾਹੀਦਾ। ਕਿਉਂ? ਫੇਰ ਅਸੀਂ ਕਾਮਯਾਬ ਹੋ ਸਕਦੇ ਆ।
ਪ੍ਰਵਾਸੀ ਆ ਕੇ ਇੱਧਰ ਦੰਗੇ ਕਰ ਰਹੇ ਨੇ, ਪੰਜਾਬ ਦਾ ਮਾਹੌਲ ਵਿਗਾੜ ਰਹੇ ਨੇ। ਪੰਜਾਬ ਨੂੰ ਇੱਕ ਆਵਾਜ਼ ਚੁੱਕਣੀ ਚਾਹੀਦੀ ਹੈ ਕਿ ਅਸੀਂ ਉਸ ਆਵਾਜ਼ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਇਸ ਜਗ੍ਹਾ ਤੋਂ ਕੱਢਣ ਦੀ ਕੋਸ਼ਿਸ਼ ਨਹੀਂ, ਇੱਕ ਹਿੰਮਤ ਕਰੀਏ। ਜਿਹੜੀ ਕੋਸ਼ਿਸ਼ ਕਰਾਂਗੇ ਤੇ ਨਹੀਂ ਕੱਢ ਸਕਾਂਗੇ, ਜੇ ਹਿੰਮਤ ਕਰਾਂਗੇ ਤੇ ਸਭ ਕੁਝ ਹੋ ਸਕਦਾ ਹੈ। ਅਸੀਂ ਉਂਗਲਾਂ ਖਿਲਰੀਆਂ ਨਾ ਰਹਿਣ ਦਈਏ, ਉਂਗਲਾਂ ਨੂੰ ਇਕੱਠਿਆਂ ਕਰੀਏ। ਜੇ ਅਸੀਂ ਮੁੱਠੀ ਮੀਟ ਲਵਾਂਗੇ ਤੇ ਪ੍ਰਵਾਸੀਆਂ ਦਾ ਕਦੀ ਵੀ ਇਸ ਪੰਜਾਬ ਦੇ ਵਿੱਚ ਪ੍ਰਭਾਵ ਨਹੀਂ ਰਹੇਗਾ। ਜੋ ਸਰਕਾਰ ਵੀ ਉਹਨਾਂ ਦਾ ਸਾਥ ਦੇ ਰਹੀ ਹੈ, ਅਸੀਂ ਸਰਕਾਰਾਂ ਬਣਾਉਣ ਵਾਲੇ ਆ ਤੇ ਅਸੀਂ ਸਰਕਾਰਾਂ ਸੁੱਟਣ ਵਾਲੇ ਆ। ਮੈਂ ਭਗਵੰਤ ਮਾਨ ਜੀ ਦਾ ਧੰਨਵਾਦ ਵੀ ਕਰਾਂਗਾ ਕਿ ਪੰਜਾਬ ਦੇ ਵਿੱਚ ਆਣ ਕੇ ਉਹਨਾਂ ਨੇ ਬਹੁਤ ਵਧੀਆ ਉਪਰਾਲੇ ਵੀ ਕੀਤੇ ਆ ਤੇ ਇਸ ਗੱਲ ਦਾ ਨਿੰਦਿਆ ਵੀ ਕਰਾਂਗਾ ਜੋ ਪ੍ਰਵਾਸੀ ਦੀ ਇੱਕ ਮਦਦ ਕਰ ਰਹੀ ਹੈ ਸਰਕਾਰ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਕਿ ਤੁਸੀਂ ਪੰਜਾਬ ਦੇ ਨਾਲ ਖੜੇ ਹੋ, ਜਿਸ ਤਰ੍ਹਾਂ ਪੰਜਾਬ ਤੁਹਾਡੇ ਨਾਲ ਖੜਾ ਹੋ ਕੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਸੀ, ਉਸੇ ਹੀ ਤਰ੍ਹਾਂ ਤੁਸੀਂ ਪੰਜਾਬੀਆਂ ਦੇ ਨਾਲ ਖੜੇ ਹੋ। ਉਹ ਪ੍ਰਵਾਸੀਆਂ ਨੇ ਤੁਹਾਡਾ ਸਾਥ ਨਹੀਂ ਦੇਣਾ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਰਕਾਰ ਚਾਹੁੰਦੇ ਹੋ ਤੇ ਪ੍ਰਵਾਸੀਆਂ ਦਾ ਸਾਥ ਨਾ ਦਿਓ, ਸਗੋਂ ਆਪਣੇ ਪੰਜਾਬ ਦਾ ਸਾਥ ਦਿਓ। ਜਿਸ ਤਰ੍ਹਾਂ ਪੰਜਾਬੀਆਂ ਦਾ ਦੇਖੋ ਹੜ੍ਹ ਪੀੜਤਾਂ ਦੇ ਨਾਲ ਖੜਾ ਹੋਣਾ ਇੱਕ ਏਕਤਾ ਸੀ, ਇਸੇ ਹੀ ਤਰ੍ਹਾਂ ਉਸ ਬੱਚੇ ਦੇ ਨਾਲ, ਉਸ ਬੱਚੇ ਦੇ ਪਰਿਵਾਰ ਦੇ ਨਾਲ ਖੜਾ ਹੋਣਾ ਇੱਕ ਏਕਤਾ ਹੋਵੇਗਾ। ਜੇਕਰ ਤੁਸੀਂ ਕੋਈ ਕਾਰਵਾਈ ਉਸ ਭਈਏ, ਉਸ ਪ੍ਰਵਾਸੀ ਤੇ ਨਾ ਕੀਤੀ ਤਾਂ ਅਸੀਂ ਵੱਡੀ ਕਾਰਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਧਰਨਿਆਂ ਨੂੰ ਲਾਉਣਾ ਅਸੀਂ।
ਗੱਲ ਕਰੀਏ, ਜਿੱਦਾਂ ਆਧਾਰ ਕਾਰਡ ਉਹਨਾਂ ਨੇ ਦੋ ਦੋ ਚਾਰ ਚਾਰ ਬਣਾਏ ਆ, ਇਹਦੀ ਕੋਈ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ?
ਹਾਂਜੀ, ਹੋਣੀ ਚਾਹੀਦੀ ਹੈ ਜੀ। ਮੈਂ ਚਾਹੁੰਦਾ ਕਿ ਉਹਨਾਂ ਦੀ ਵੈਰੀਫਿਕੇਸ਼ਨ ਹੋ ਕੇ ਤੇ ਉਹ ਆਪਣੇ ਜਿੰਨੇ ਵੀ ਪ੍ਰਵਾਸੀ ਆ ਰਹੇ ਨੇ, ਆਪਣੀ ਉਧਰ ਵੀ ਵੈਰੀਫਿਕੇਸ਼ਨ ਆ ਕੇ ਕਰਾ ਕੇ ਆਉਣ ਔਰ ਇੱਧਰ ਵੀ ਵੈਰੀਫਿਕੇਸ਼ਨ ਕਰਾ ਕੇ ਰਹਿਣ, ਫਿਰ ਹੀ ਇਸ ਜਗ੍ਹਾ ਤੇ ਰਹਿਣ ਦੇਵਾਂਗੇ। ਨਹੀਂ ਤਾਂ ਸਾਡੀ ਜ਼ੋਰ ਦੇ ਨਾਲ, ਆਪਣੇ ਹਿੰਮਤ ਦੇ ਨਾਲ, ਆਪਣੇ ਪੂਰੇ ਪੰਜਾਬ ਦੇ ਵਰਲਡ ਦੇ ਵਿੱਚ ਅਸੀਂ ਧਰਨਿਆਂ ਦਾ ਯੋਗਦਾਨ ਲਵਾਂਗੇ ਆਪਣੇ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਕੋਲ ਕਿ ਇਹਨਾਂ ਪ੍ਰਵਾਸੀਆਂ ਨੂੰ ਇਸ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ। ਜੇਕਰ ਇਦਾਂ ਨਾ ਹੋਇਆ ਤੇ ਅਸੀਂ ਵੱਡਾ ਹੀ ਕੀ ਨਾਮ ਆ ਉਪਰਾਲਾ ਕਰਾਂਗੇ। ਇੰਨਾ।